ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਰਵਣ ਕਰਦੇ ਹਾਂ Giani Thakur Singh ji ਦੀ ਕਥਾ ਵਿਚਾਰ।
ਜਿਹੜਾ ਦਸਮ ਗ੍ਰੰਥ ਵਿੱਚ ਹੈ, ਇਹ ਸਤਯੁਗ ਸਤਯੁਗ ਦਾ ਤੱਕ ਸਾਰਾ, ਜਿਹੜਾ ਸਤਯੁਗ ਦੇ ਸ਼ੁਰੂ ਦੇ ਵਿੱਚ ਹੋਇਆ ਸਾਰਾ ਕੁਝ, ਉਦੋਂ ਪਹਿਲਾਂ ਦਾ ਜੋ ਸ੍ਰਿਸ਼ਟੀ ਤੇ ਰਚਣ ਵੇਲੇ ਉਹ ਸ੍ਰੀ ਸਰਬਲੋਹ ਪ੍ਰਕਾਸ਼ ਦੇ ਵਿੱਚ। ਸਰਬਲੋਹ ਪ੍ਰਕਾਸ਼ ਜਿਹੜਾ ਮੈਂ ਤਾਈਓ ਕਿਹਾ, ਦੋ ਪੋਥੀਆਂ ਨੇ, ਥੱਲੇ ਮਾੜਾ ਮਾੜਾ ਲਿਖਿਆ ਵੀ ਹੋਇਆ, ਸਟੀਕ ਕੀਤਾ ਹੋਇਆ, ਉਹ ਲੈ ਕੇ ਦੋ ਅੰਗ, ਇੱਕ ਅੰਗ ਹੀ ਭਾਵੇਂ ਰੋਜ਼ ਪੜ੍ਹ ਲਓ। ਵੀ ਅੱਜ ਵੀ ਇੱਕ ਸਿੰਘ ਪੁੱਛਦਾ ਸੀ ਵੀ ਉਹ ਕਿੱਥੇ ਲਿਖਿਆ ਖਾਲਸਾ ਮੇਰਾ ਰੂਪ ਹੈ ਖਾਸ। ਮੈਂ ਹੁਣ ਕਹਿਣਾ ਸਰਬਲੋਹ ਪੜ੍ਹਿਆ, ਮੈਂ ਚੰਗੀ ਤਰ੍ਹਾਂ ਨਹੀਂ ਪੜ੍ਹਿਆ ਤਾਂ ਉਹਦੇ ਵਿੱਚ ਹੀ ਲਿਖਿਆ ਹੋਇਆ। ਸਰਬਲੋਹ ਦੇ ਵਿੱਚ ਬਹੁਤ ਕੁਝ ਖਾਲਸੇ ਨਿਮਿਤ ਲਿਖਿਆ ਹੋਇਆ। ਤੇ ਇੱਕ ਜਿਹੜੇ ਇਹ ਨੇ, ਇਹ ਸਾਡੇ ਸਿਆਣੇ, ਅੱਜ ਸਾਰੇ ਸਿੱਖ ਸਿਆਣੇ ਬੁੱਧੀਮਾਨ ਹੋ ਗਏ, ਸਕੂਲਾਂ ਦੀ ਕਾਹਦੀ ਪੜ੍ਹਾਈ ਕਰ ਲਈ, ਜਮਾਂ ਹੀ ਬੇਮੁਖ ਹੋ ਗਏ। ਇਹ ਸਾਰਾ ਕੁਝ ਮਹਾਰਾਜ ਨੇ ਸਾਡੇ ਵਾਸਤੇ ਜਿਹੜਾ ਆਪਾਂ ਉਸ ਦਿਨ ਗ੍ਰੰਥ ਵਿਦਿਆ ਸਾਗਰ ਦੀ ਗੱਲ ਕੀ, 9 ਮਣ ਦਾ ਇੱਕ ਗ੍ਰੰਥ ਲਿਖਾਇਆ ਸੀ ਮਹਾਰਾਜ ਨੇ, ਛੋਟੇ ਛੋਟੇ ਅੱਖਰਾਂ ਵਿੱਚ ਕਵੀਆਂ ਤੋਂ। 9 ਮਣ ਦਾ ਗ੍ਰੰਥ ਜਿਹੜਾ ਰੁੜ ਗਿਆ ਹੁਣ ਸਰਸਾ ਦੇ ਵਿੱਚ। ਜੇ ਉਹ ਹੁੰਦਾ ਫੇਰ ਤਾਂ ਆਪਾਂ ਨੂੰ ਬਹੁਤ ਔਖਾ ਸੀ ਪੜ੍ਹਨ, 9 ਮਣ ਦਾ ਗ੍ਰੰਥ ਕਿਹੜਾ ਪੜ੍ਹੇ। ਇਸ ਕਰਕੇ ਮਹਾਰਾਜ ਨੇ ਬਹੁਤ ਕੁਝ ਦਿੱਤਾ। ਜਦੋਂ ਸਤਿਗੁਰੂ ਜੀ ਸੱਚਖੰਡ ਜਾਣ ਲੱਗੇ ਹਜੂਰ ਸਾਹਿਬ, 4 ਦਿਨ ਪਹਿਲਾਂ ਸਿੱਖ ਕੋਲ ਬਹਿ ਜਾਣ, ਮਹਾਰਾਜ ਜੀ ਹੁਣ ਜੇ ਆਹ ਕੰਮ ਕਰਨਾ ਫੇਰ ਕੀ ਕਰਿਆ ਕਰਾਂਗੇ, ਆਹ ਜੇ ਕਰਨਾ ਫੇਰ ਕਿਹੜਾ ਅਭਿਆਸ ਕਰੀਏ, ਫਿਰ ਆਹ ਕਰੀਏ। ਸਤਿਗੁਰੂ ਫਿਰ ਦੱਸੀ ਗਏ ਵੀ ਹੁਣ ਜਾਣਾ ਅਸੀਂ ਹੁਣ। ਫਿਰ ਮਹਾਰਾਜ ਜੀ ਕਹਿਣਾ ਆਹ ਭਾਈ ਅਭਿਆਸ ਸ਼ਬਦ ਦਾ ਕਰ ਲਿਆ ਕਰੋ, ਆਹ ਕਰ ਲਿਆ ਕਰਿਓ, ਆਹ ਕਰ ਲਿਆ ਕਰਿਓ। ਮਹਾਰਾਜ ਜੀ ਜੇ ਕੰਮ ਬਹੁਤ ਅੜ ਜੇ, ਜੇ ਸੰਕਟ ਪੈ ਜੇ ਬਹੁਤ ਜ਼ਿਆਦੇ, ਸਤਿਗੁਰੂ ਕਹਿੰਦੇ ਫੇਰ ਭਈ ਤੁਸੀਂ ਸੰਪਟ ਲਾ ਕੇ ਪਾਠ ਕਰਨਾ। ਇਹ ਜਿਹੜਾ ਸੰਪਟ ਪਾਠ ਉੱਥੋਂ ਮਹਾਰਾਜ ਜੀ ਦੇ ਅਖੀਰ ਤੇ ਇਹ ਮੁਕਤ ਮਾਰਗ ਗ੍ਰੰਥ ਜਿਹੜਾ ਲਿਖਿਆ ਗਿਆ ਉਹਦੇ ਵਿੱਚ ਮੁਕਤ ਮਾਰਗ ਵਿੱਚ ਹੀ ਰਲੇਵਾਂ ਹੋ ਗਿਆ, ਕਿਉਂ ਹੱਥ ਲਿਖ ਸੀ ਬਹੁਤ ਜ਼ਿਆਦਾ। ਇਸ ਕਰਕੇ ਉਹ ਜਿਹੜਾ ਸੰਪਟ ਕੀ ਚੀਜ਼, ਸੰਪਟ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਹੈਗਾ। ਆ ਜਿਹੜਾ 52 ਅੱਖਰੀ ਹੈ ਸਾਰਾ ਸੰਪਟ ਹੀ ਹੈ। ਸ਼ਲੋਕ ਹੈ ਫਿਰ ਪੌੜੀ ਹੈ, ਫਿਰ ਸ਼ਲੋਕ ਹੈ ਫਿਰ ਪੌੜੀ ਹੈ। ਸੰਪਟ ਮੇਨ ਉਹਦਾ ਗੁਰਦੇਵ ਮਾਤਾ ਗੁਰਦੇਵ ਪਿਤਾ ਸ਼ੁਰੂ ਚ ਹੈ, ਗੁਰਦੇਵ ਮਾਤਾ ਗੁਰਦੇਵ ਪਿਤਾ ਅਖੀਰ ਤੇ ਜਾ ਕੇ ਹੈ। ਇਹੀ ਸੰਪਟ ਹੈ। ਸੰਪਟ ਕੀ ਚੀਜ਼ ਹੁੰਦੀ ਹੈ? ਸੰਪਟ ਬਸ ਇੱਕ ਸ਼ਬਦ ਉੱਪਰ ਲਾਉਣਾ, ਜੋ ਇੱਛਾ ਉਹ ਵਿਚਾਲੇ ਲਾ ਦਿੱਤਾ। ਔਰ ਸੰਪਟ ਕੀ ਚੀਜ਼ ਹੁੰਦੀ, ਜਦੋਂ ਆਹ ਕੋਈ ਚੀਜ਼ ਮਾਰਦੇ, ਪਹਿਲਾਂ ਵੀ ਦੱਸਿਆ ਤੇ ਬਈ ਤੌੜੀ ਦੇ ਵਿੱਚ ਪਾ ਕੇ ਸੁੱਖਾ, ਉਹਦੇ ਉੱਤੇ ਫੇਰ ਪਾ ਦਿੰਦੇ ਨੇ ਜਿਹੜਾ ਪਾਰਾ ਕੱਚਾ, ਫਿਰ ਸੁੱਖਾ, ਫਿਰ ਪਾਰਾ, ਫਿਰ ਸੁੱਖਾ, ਫਿਰ ਪਾਰਾ ਪਾ ਕੇ ਭਰ ਕੇ ਚੰਗੀ ਤਰ੍ਹਾਂ ਉੱਤੇ ਉਹਦੇ ਜਿਹੜਾ ਹੁੰਦਾ ਨਾ ਢੱਕਣ ਜਿਹਾ ਉਹਦਾ, ਉਹਨੂੰ ਆਟਾ ਲਾ ਕੇ ਬੰਦ ਕਰਕੇ ਫਿਰ ਗੋਹੇ ਬਹੁਤ ਸਾਰੇ ਲੈ ਕੇ ਉਹਨਾਂ ਵਿੱਚ ਰੱਖ ਕੇ ਉੱਪਰ ਤੱਕ ਗੋਹੇ ਖੜਾ ਕੇ ਅੱਗ ਲਾ ਦਿੰਦੇ ਰਾਤ ਨੂੰ। ਉਹ ਬਲਦਾ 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 ਸਵੇਰ ਤੱਕ ਸਾਰਾ ਪਾਰਾ ਮਰ ਜਾਂਦਾ।
ਉਹ ਬੂਟੀ ਵੀ ਸੜ ਜਾਂਦੀ ਜਿਹੜੀ ਵਿੱਚ ਰੱਖੀ ਸੀ। ਇਹ ਇੱਕ ਤਰੀਕੇ ਹੁੰਦੇ, ਬਹੁਤ ਸਾਰੇ ਤਰੀਕੇ ਦੇਖਣੇ ਪੈਂਦੇ ਨੇ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਇਹਨੂੰ ਸੰਪਟੀ ਕਹਿੰਦੇ ਨੇ ਕਿ ਬਾਰ-ਬਾਰ ਜਿਹੜਾ ਆਪਾਂ ਇਸ ਚੀਜ਼ ਦਾ ਮਹਾਰਾਜ ਕਹਿੰਦੇ ਵੀ ਕਹਿੰਦੇ ਹਾਂ, ਕੋਈ ਬਹੁਤ ਕੰਮ ਅੜ ਜੇ, ਕੋਈ ਪੰਥਕ ਕਾਰਜ ਹੋਵੇ ਫਿਰ ਕਰਨਾ। ਹੁਣ ਕਾਰਜ ਇਹੋ ਜਿਹੇ ਨਹੀਂ ਸਭ ਦੇ, ਹਰੇਕ ਦਾ ਹੀ ਅੜ ਜਾਂਦਾ। ਕੰਮ ਅੜਦਾ ਕਿਉਂ? ਕਿਉਂਕਿ ਹਰੇਕ ਬੰਦਾ ਓਨੀ ਬਾਣੀ ਨਹੀਂ ਪੜ੍ਹਦਾ ਜਿੰਨੀ ਗੁਰੂ ਸਾਹਿਬ ਕਹਿ ਕੇ ਗਏ ਸੀ। ਕੋਈ ਪਾਠ ਨਹੀਂ ਕਰਦਾ, ਕੋਈ ਰਹਿਤ ਨਹੀਂ ਰੱਖਦਾ, ਇਸ ਕਰਕੇ ਹੁੰਦਾ। ਕੋਈ ਬੰਦਾ ਜਿਵੇਂ ਕਹਿੰਦਾ ਸੀਗਾ ਵੀ ਅੱਗੇ ਖੇਤੀ ਬੀਜਦੇ ਹੁੰਦੇ ਸਤਯੁਗ ਦੇ ਵਿੱਚ, ਨਾਲ ਦੀ ਨਾਲ ਕਣਕ ਦੂਜੇ ਦਿਨ ਹੋ ਜਾਂਦੀ ਸੀ। ਕਹਿੰਦਾ ਇਹ ਮੈਂ ਨਹੀਂ ਮੰਨਦਾ। ਮਹਾਤਮਾ ਸੀ ਜੰਗਲ 'ਚ ਕੋਈ, ਉਹਨੂੰ ਬੰਦੇ ਨੇ ਕਿਹਾ, ਮਹਾਤਮਾ ਕਹਿੰਦੇ 12 ਫੁੱਟ ਧਰਤੀ ਪੱਟੋ ਫਿਰ। ਜਾਂ 12 ਫੁੱਟ ਧਰਤੀ ਪੱਟ ਲਈ, ਵੱਡਾ ਸਾਰਾ ਥਾਂ ਪੱਟ ਲਿਆ। ਕਹਿੰਦੇ ਲੈ ਕਣਕ ਬੀਜ ਦੋ ਇਹਦੇ। ਕਣਕ ਬੀਜੀ, ਸਵੇਰ ਨੂੰ ਕਣਕ ਉੱਗੀ ਹੋਈ ਸੀ। ਕਹਿੰਦੇ ਇਹ ਸਤਯੁਗ ਵੇਲੇ ਦੀ ਧਰਤੀ ਜਿਹਦੇ ਤੇ 12 ਫੁੱਟ ਲੇਅਰ ਉੱਤੇ ਆ ਗਈ ਆ ਹੁਣ। ਇਸ ਕਰਕੇ ਇਹ ਜਿਹੜੀ ਧਰਤੀ ਹੈ, ਇਹ ਚੀਜ਼ਾਂ ਸਾਰੀਆਂ ਹੁਣ ਆਪਣਾ ਨਹੀਂ ਦੇਖ, ਆਪਣੇ ਆਪ ਨੂੰ ਕਦੇ ਸ਼ੀਸ਼ੇ 'ਚ ਦੇਖਿਆ ਵੀ ਅਸੀਂ ਉਹੋ ਜਿਹੇ ਹੁਣ ਸਿੱਖ? ਆਪਾਂ ਉਹੋ ਜਿਹੇ ਸਿੱਖ ਨਹੀਂ ਹੈਗੇ। ਜੇ ਉਹੋ ਜਿਹੇ ਸਿੱਖ ਹੁਣ ਹੈਗੇ ਆ, ਕਿਤੇ ਕਿਤੇ ਮਿਲਦੇ ਆ, ਮੈਂ ਕਹਿੰਦਾ ਮਿੰਟਾਂ ਸਕਿੰਟਾਂ ਤੋਂ ਪਹਿਲਾਂ ਕੰਮ ਕਰਦੇ ਆ ਉਹ, ਪਰ ਸਾਡੀ ਉਹਦੀ ਕਮਾਈ ਨਹੀਂ ਹੈ।
ਹੋਰ ਧਾਰਮਿਕ ਵੀਡੀਓ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ। ਲਾਈਕ ਸ਼ੇਅਰ ਜ਼ਰੂਰ ਕਰਨਾ।